ਤੇ ਝਾੜੂ ਝਾੜੂ ਹੋ ਗਈ ਵੋਟਾਂ ਦੀ ਖੇਰੀ ਵੀ ਝਾੜੂ ਨੂੰ ਵੋਟਾਂ ਦੇਣੀਆਂ ਨੇ।
ਜੀ।
ਅੱਛਾ, ਝਾੜੂ ਝਾੜੂ ਕਰਤੀ।
ਤੇ ਝਾੜੂ ਝਾੜੂ ਕਰਤੀ ਸਾਰਿਆਂ ਨੇ।
ਜੀ।
ਹਾਂ ਹਾਂ
ਹੜ ਨਹੀਂ ਆਉਣ ਦਿਆਂਗੇ ਤੋਂ ਪਹਿਲਾਂ ਕਾ ਦਿੰਦਾ ਨਹੀਂ ਜੀ। ਇਹਨਾਂ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ।
ਫਾਰਮਿੰਗ ਸੀਗੀ, ਫਾਰਮਿੰਗ ਸਾਰੀ ਤਬਾਹ ਹੋ ਗਈ।
ਜੀ।
ਇੱਕ ਬੰਦਾ ਸ਼ਹਿਰ ਦੇ ਵਿੱਚ 10 ਲੱਖ, 20 ਲੱਖ, 50 ਲੱਖ ਲਾ ਕੇ ਬੈਠਾ ਆ ਤੇ ਉਹਦਾ ਜੇਕਰ ਬਿਜ਼ਨਸ ਤਬਾਹ ਹੋ ਜਾਂਦਾ ਆ, ਉਹਦੇ ਕੋਲ ਕੋਈ ਹੋਰ ਸੋਰਸ ਨਹੀਂਗਾ। ਤੁਸੀਂ ਦੱਸੋ ਕਿੱਧਰ ਜਾਊਗਾ ਜੀ?
ਤੁਹਾਨੂੰ ਮੁਆਵਜ਼ਾ ਮਿਲਦਾ ਸਰਕਾਰ ਤੋਂ ਕੋਈ?
ਸਰਕਾਰ ਤੋਂ ਇੱਕ ਦਵਾਨੀ ਦਾ ਮੈਨੂੰ ਇੱਥੇ 6 ਸਾਲ ਹੋ ਗਏ ਸਟੇ ਕਰਦੇ ਨੂੰ।
ਗੱਲ ਕਹਿੰਦੇ ਵੀ ਅਸੀਂ ਡੁੱਬ ਗਏ, ਰਾਜਸਥਾਨ ਵਾਲੀ ਨਹਿਰ ਸੁੱਕੀ ਪਈ ਹੈ, ਕਹਿੰਦੇ ਵੀ ਉਹਦੇ ਪਾਣੀ ਵੱਲੋਂ ਛੱਡਿਆ ਹੀ ਨਹੀਂ।
ਨਹਿਰਾਂ ਬੰਦ ਪਈਆਂ ਜੀ।
ਕਿਉਂ ਨਹੀਂ ਛੱਡਦੇ ਕਿਉਂ ਨਹੀਂ?
ਬੰਦ ਪਈ ਆ? ਗੰਗ ਕਨਾਲ ਵੀ ਬੰਦ ਪਈ ਆ, ਇਸ਼ਟ ਕਨਾਲ ਵੀ ਬੰਦ ਪਈ ਆ। ਦੋਵਾਂ ਨਹਿਰਾਂ ਦੇ ਵਿੱਚ ਘੱਟ ਤੋਂ ਘੱਟ 25 ਤੋਂ 30 ਹਜ਼ਾਰ ਕਿਊਸਕ ਪਾਣੀ ਜਾ ਸਕਦਾ ਹੈ। bhagwant mann ਕਹਿੰਦਾ ਸੀ ਰੇਤਾ ਵੇਚ ਕੇ ਸਰਕਾਰ ਚਲਾ ਲਾਂਗੇ ਜੀ, ਦਰਿਆ ਖਾਲੀ ਕਰ ਦਿਆਂਗੇ।
ਇੱਥੇ ਬਜਟ ਆਇਆ, ਜਿਹੜੀ ਉਹ ਪਿੱਛੇ ਹਜ਼ਾਰਾ ਪਿੰਡ, ਹਜ਼ਾਰੇ ਪਿੰਡ ਵਾਲੀ ਜਿਹੜੇ ਲਾਸਟ ਟਾਈਮ 2023 ਦੇ ਵਿੱਚ ਪਾਣੀ ਆਉਂਦਾ ਆ, ਉਹ ਲਿੰਕ ਟੁੱਟ ਗਿਆ ਸੀਗਾ। ਉਹਨੂੰ ਆਰਸੀਸੀ ਕਰਨ ਲਈ ਇਹਨਾਂ ਨੇ ਕਾਗਜ਼ਾਂ 'ਚ ਆਰਸੀਸੀ ਵਿਖਾਇਆ ਹੋਇਆ ਆ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਸਰਹੱਦੀ ਇਲਾਕਾ ਪਿੰਡ ਜੱਲੋਕੀ ਫਿਰੋਜ਼ਪੁਰ ਪਹੁੰਚੇ ਹਾਂ, ਜਿੱਥੇ 18 ਪਿੰਡ ਡੁੱਬ ਚੁੱਕੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਆਓ ਸੁਣਦੇ ਹਾਂ ਇੱਥੋਂ ਦੇ ਲੋਕਾਂ ਦਾ ਹਾਲ ਚਾਲ।
bhagwant mann ਕਹਿੰਦਾ ਸੀ ਰੇਤਾ ਵੇਚ ਕੇ ਸਰਕਾਰ ਚਲਾ ਲਾਂਗੇ ਜੀ, ਦਰਿਆ ਖਾਲੀ ਕਰ ਦਿਆਂਗੇ, ਹੜ ਨਹੀਂ ਆਉਣ ਦਿਆਂਗੇ।
ਹਾਂ ਹਾਂ
ਆਹ ਹੜ ਕਿਉਂ ਆ ਕੇ? ਦਰਿਆ ਦਾ ਉਹ ਰੇਤਾ ਦਾ ਪੈਸਾ ਕਿੱਥੇ ਆ? ਜੇ ਨਹੀਂ ਕਰ ਸਕਦਾ ਤੇ ਜਿਨ੍ਹਾਂ ਦੀਆਂ ਫਸਲਾਂ ਮਰੀਆਂ ਨੇ ਉਹਨਾਂ ਨੂੰ ਇਜਾਜ਼ਤ ਦੇਵੇ ਵੀ ਦਰਿਆ ਦੀ ਖਲਾਈ ਕਰਕੇ ਜਿਹੜੀ ਦੋ ਦੋ ਚਾਰ ਚਾਰ ਟਰਾਲੀਆਂ ਵੇਚ ਕੇ ਆਪਦੀ ਭਰਤੀ ਪੂਰੀ ਕਰ ਲਓ, ਜਿੰਨਾ ਨੁਕਸਾਨ ਹੋਇਆ ਜਿਹੜੀ ਕੋਈ ਫਸਲ ਮਰੀ ਆ, ਲੱਖ ਲੱਖ ਦਾ ਝੋਨਾ ਗਿਆ ਜਿੰਨਾ ਕਿਸਾਨਾਂ ਦਾ ਅੱਜ, ਉਹਨਾਂ ਨੂੰ ਇਜਾਜ਼ਤ ਦੇਵੇ ਵੀ ਰੇਤਾ ਵੇਚ ਕੇ ਆਪਦਾ ਪੈਸਾ ਪੂਰਾ ਕਰ ਲਓ।
ਜੀ। ਜੀ।
ਇਹਨੇ ਕੀ ਦੇਣਾ? ਇਹ 5000 ਤੋਂ ਵੱਧ ਦਿੰਦਾ ਨਹੀਂ ਕਿਸੇ ਨੂੰ। ਵੱਧ ਤੋਂ ਵੱਧ 5000 ਤੋਂ ਪਹਿਲਾਂ ਕਾ ਦਿੰਦਾ ਨਹੀਂ। ਇਹਨਾਂ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। ਨੰਬਰ 2 ਕਹਿੰਦੇ ਸੀ ਅਸੀਂ ਖਲਾਈ ਕਰਾਂਗੇ, ਸਾਡੇ ਕੋਲ ਰੇਤਾ ਦਾ ਪੈਸਾ ਆਵੇਗਾ। ਰੇਤਾ ਨਾਲ ਅਰਵਿੰਦ ਕੇਜਰੀਵਾਲ ਕਹਿੰਦੇ ਸੀ, ਉਹ ਰੇਤਾ ਦਾ ਪੈਸਾ ਕਿੱਥੇ ਆ? ਉਹ ਰੇਤਾ ਖਲਾਈ ਕਿਉਂ ਨਹੀਂ? ਦਰਿਆ ਕਿਉਂ ਨਹੀਂ ਖਾਲੇ ਇਹਨਾਂ ਨੇ? ਦਰਿਆਵਾਂ 'ਚ ਪਾਣੀ ਆਉਣ ਦਾ ਕਾਰਨ ਕੀ ਆ?
ਰਾਜੀ, ਹੜ੍ਹ ਪੰਜਾਬ ਵਿੱਚ ਕਿਉਂ ਆਉਂਦੇ ਫਿਰ?
ਜਿਹੜੇ 12, 10 ਤੋਂ 12 ਗੇਟ ਜਿਹੜੇ ਆ ਸਤਲੁਜ ਦੇ ਆ ਸੈਨੀ ਵਾਲਾ ਹੈਡ ਤੋਂ ਬੰਦ ਪਏ ਨੇ।
ਅੱਛਾ ਜੀ।
ਇਹ ਦਰ ਕਿਉਂ ਨਹੀਂ ਖੋਲੇ ਜਾ ਰਹੇ? ਇਹ ਜਾਣ ਕੇ ਗੱਟੀ ਨੂੰ ਡੋਬਿਆ ਜਾ ਰਿਹਾ। ਇਹ ਦਰ ਖੋਲਣ, ਪਾਣੀ 2 ਫੁੱਟ ਨੀਚੇ ਹੋ ਸਕਦਾ।
ਜੇ ਦਰ ਖੋਲਦੇ, ਫਾਜ਼ਿਲਕਾ ਵਾਲੇ ਰੋਂਦੇ, ਕਹਿੰਦੇ ਅਸੀਂ ਡੁੱਬ ਗਏ।
ਜੁੜਨਾ ਆ ਵੀ ਰੁੜਦੇ ਆ, ਆ ਵੀ ਪਿੰਡ ਨੇ।
ਪਿੱਛੋਂ ਪਾਣੀ ਪੂਰਾ ਆਉਂਦਾ, ਫਿਰ ਗਾਹ ਵੀ ਪੂਰਾ।
ਪਾਣੀ ਤੇ ਗਾਂਹ ਹੈ। ਜਦੋਂ ਪਾਣੀ ਪਿੱਛੋਂ ਆਉਂਦਾ ਹੈ, ਪਾਣੀ ਤੇ ਗਾਂ ਨੂੰ ਡ੍ਰੌਪ ਕਰਨਾ ਚਾਹੀਦਾ ਨਾ।
ਮੈਂ ਇੱਕ ਸਵਾਲ ਕਰਦਾ, ਪੰਜਾਬ ਨੂੰ ਪੰਜਾਬ ਮਰਦਾ ਨਸ਼ੇ ਦੇ ਨਾਲ, ਪੰਜਾਬ ਮਰਦਾ ਜੰਗ ਦੇ ਨਾਲ, ਪੰਜਾਬ ਮਰਦਾ ਪਾਣੀ ਦੇ ਨਾਲ, ਕਿਉਂ ਭਲਾ?
ਤੇ ਪੰਜਾਬ ਨੇ ਮਰਨੇ, ਸਾਡੀ ਸੋਚ ਹੀ ਮਾੜੀ ਆ। ਸਾਡੀ ਸੋਚ ਆ ਵੱਧ ਤੋਂ ਵੱਧ ਵੀ ਕੋਈ 5 ਕਿਲੋ ਆਟਾ ਲੈ ਕੇ ਪਾਸੋਂ ਆਉਂਦਾ, ਕੋਈ ਫੀਡ ਲੈ ਕੇ ਆਉਂਦਾ। ਅਸੀਂ ਜਾ ਕੇ ਵੇਖਦੇ ਨੇ ਵੀ ਸਾਡੇ ਉੱਥੇ ਹੱਕ ਜਿਹੜੇ ਨੇ, ਉਹ ਸਾਡਾ ਹੈਡ ਬੰਦ ਆ ਅਸੀਂ ਹੈਡ ਤੇ ਰੌਲਾ ਪਾਈਏ ਲਈ ਕਿਸੇ ਮਹਿਕਮੇ ਨਾਲ ਗੱਲ ਕਰੀਏ ਵੀ ਆ ਤੁਸੀਂ ਦਰ ਚੁੱਕੋ ਯਾਰ, ਪਾਣੀ ਨੀਚਾ ਕਰੋ ਪਾਣੀ ਨਾਲ।
ਜੀ। ਭਰਾ ਜੀ, ਤੁਸੀਂ ਇਹ ਗੱਲ ਕਹਿੰਦੇ ਵੀ ਅਸੀਂ ਡੁੱਬ ਗਏ, ਰਾਜਸਥਾਨ ਵਾਲੀ ਨਹਿਰ ਸੁੱਕੀ ਪਈ ਹੈ, ਕਹਿੰਦੇ ਵੀ ਉਹਦੇ ਪਾਣੀ ਵੱਲੋਂ ਛੱਡਿਆ ਹੀ ਨਹੀਂ।
ਨਹਿਰਾਂ ਬੰਦ ਪਈਆਂ ਜੀ।
ਕਿਉਂ ਨਹੀਂ ਛੱਡਦੇ ਕਿਉਂ ਨਹੀਂ?
ਬੰਦ ਪਈ ਆ? ਗੰਗ ਕਨਾਲ ਵੀ ਬੰਦ ਪਈ ਆ, ਇਸ਼ਟ ਕਨਾਲ ਵੀ ਬੰਦ ਪਈ ਆ। ਦੋਵਾਂ ਨਹਿਰਾਂ ਦੇ ਵਿੱਚ ਘੱਟ ਤੋਂ ਘੱਟ 25 ਤੋਂ 30 ਹਜ਼ਾਰ ਕਿਊਸਕ ਪਾਣੀ ਜਾ ਸਕਦਾ ਹੈ। ਜਿਹੜੀਆਂ ਦੋਵੇਂ ਨਹਿਰਾਂ ਬੰਦ ਪਈਆਂ, ਜਿਹੜਾ ਆਹ ਪਾਣੀ ਆ ਉੱਥੇ ਉਹ ਨਹਿਰਾਂ, ਇਹ ਉਹਨੂੰ ਪੁੱਛੋ, ਇਰੀਗੇਸ਼ਨ ਮਹਿਕਮੇ ਨੂੰ ਪੁੱਛੋ, ਐਕਸੀਅਨ ਸਾਹਿਬ ਬੈਠੇ ਉੱਥੇ, ਐਸਈ ਸਾਹਿਬ ਬੈਠੇ ਹੋਣੇ ਆ, ਐਸਈ ਨੂੰ ਪੁੱਛੋ ਵੀ ਕਿਉਂ ਨਹੀਂ ਛੱਡਦਾ।
ਕਿਉਂ ਨਹੀਂ ਪਾਣੀ ਦਿੰਦੇ ਉਹਨਾਂ ਵਿੱਚ? ਲੋਕ ਆਵਾਜ਼ ਕਿਉਂ ਨਹੀਂ ਉਠਾਉਂਦੇ?
ਲੋਕ ਤਾਂ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਲੋਕ ਤਾਂ ਨਿਰਭਰ ਨੇ ਵੀ ਕਦੋਂ ਆਹ ਸਮਾਨ ਸਾਡੇ ਕੋਲ ਆਵੇ ਤੇ ਕਦੋਂ ਲੜੀਏ ਵੱਢੀਏ। ਲੋਕਾਂ ਦੀ ਸੋਚ ਨਹੀਂ ਹੈਗੀ।
ਠੀਕ ਹੈ।
ਲੋਕਾਂ ਦੀ ਸੋਚ ਬਹੁਤ ਮਾੜੀ ਹੋ ਗਈ ਆ। ਜੇ ਲੋਕਾਂ ਦੀ ਸੋਚ ਹੋਵੇ ਨਾ ਵੀ ਉੱਥੇ ਜਾ ਕੇ ਹੈਡ ਤੇ ਰੌਲਾ ਪਾਈਏ ਵੀ ਹੈਡ ਚੁੱਕੋ, ਹੋਰ ਪਾਣੀ ਨੀਚੇ ਕਰੋ।
ਚਲੋ, ਤੁਹਾਨੂੰ ਪਤਾ ਅੱਜ bhagwant mann ਆ ਰਿਹਾ, ਕੀ ਕਹਿੰਦੇ ਹੋ?
bhagwant mann ਇੱਥੇ ਜਿਹੜਾ ਆਉਂਦਾ ਉਹ ਖਰਚਾ ਸਰਕਾਰ ਦਾ ਕਰੋੜਾਂ ਰੁਪਈਆ ਕੱਲ ਤੇ ਅੱਜ ਉਹਨੇ ਪਾ ਦੇਣਾ ਖਜ਼ਾਨੇ ਦੇ ਵਿੱਚ। ਤੇ ਇਹ ਕਰੋੜਾਂ ਰੁਪਈਆ ਸਾਡੇ ਖਜ਼ਾਨੇ 'ਚ ਖਾਤੇ 'ਚ ਪਾਵੇ ਕਿ ਤੁਹਾਡੀ ਇੰਨੀ ਫਸਲ ਮਾਰੀ ਗਈ ਯਾਰ, ਮੈਂ 5-5 10-10 ਹਜ਼ਾਰ ਤੈਨੂੰ ਸਹੂਲਤ ਦਿੰਦਾ, ਤੇ ਇਹ ਬਚ ਜੇ ਤੇ ਲੋਕਾਂ ਦੇ ਖਾਤੇ 'ਚ ਪੈਸੇ ਆਉਣ ਜਿਨ੍ਹਾਂ ਦੀ ਫਸਲਾਂ ਮਾਰੀਆਂ ਗਈਆਂ। ਇਹ ਨਜਾਇਜ਼ ਖਰਚਾ, ਇਹਦਾ ਕੋਈ ਫਾਇਦਾ?
ਭਰਾ ਜੀ,
ਰਾਜਾ ਹੁੰਦਾ ਜਿਹੜਾ ਉੱਥੇ ਬੈਠਾ ਦੇਖੇ, ਰਾਜਾ ਉੱਥੇ ਬੈਠਾ ਵੀ ਦੇਖ ਸਕਦਾ ਵੀ ਇੰਨਾ ਨੁਕਸਾਨ ਹੋ ਗਿਆ ਯਾਰ, ਮੈਂ ਇੰਨੀ ਭਰਪਾਈ ਕਰਨੀ ਹੈ। ਇੱਥੇ ਆਣ ਕੇ ਤਾਂ ਨਾ ਹਵਾਬਾਜ਼ੀ ਕਰਨੀ, ਅਸੀਂ ਉਹ ਕਰਤਾ, ਕੀ ਕਰਤਾ ਦੱਸੋ, ਕੀ ਕਰਨ ਆਉਣਾ ਇੱਥੇ?
ਜੀ ਜੀ
ਕਿੰਨੀਆਂ ਗੱਡੀਆਂ, ਕਿੰਨੀ ਪੁਲਿਸ ਲੱਗੀ ਹੈ, ਕਿੰਨਾ ਖਰਚਾ ਨਜਾਇਜ਼ ਪੈਣਾ, ਕਿੰਨੀ ਪੁਲਿਸ ਲੱਗੀ ਇੱਥੇ, ਤੇ ਉਹ ਖਰਚਾ ਕਿੰਨਾ?
ਪ੍ਰਸ਼ਾਸਨ ਦਾ ਕਿੰਨਾ ਖਰਚਾ ਹੁੰਦਾ? ਜੀ ਜੀ
ਤੇ ਪੁਲਿਸ ਵਾਲੇ ਵਿਚਾਰੇ ਭੁੱਖੇ ਤਾਂ ਉਹ ਸਾਡੇ ਘਰਾਂ 'ਚ ਵੜਦੇ, ਰੋਟੀਆਂ ਲਿਆਓ, ਤੇ ਉਹ ਖਰਚਾ ਕਿੰਨਾ ਦਾ ਜਾਣਾ? bhagwant mann ਦਾ ਕੀ ਜਾਣਾ? ਉਹ ਤਾਂ ਰਾਜਨੀਤੀ ਕਰਨ ਆਊਗਾ, ਭਾਵੇਂ ਕਾਂਗਰਸੀ ਆ ਭਾਵੇਂ ਕੋਈ ਅਕਾਲੀ, ਮੈਂ ਨਹੀਂ ਕਹਿੰਦਾ ਵੀ ਕੋਈ ਪਾਰਟੀ ਆ।
ਤੁਹਾਨੂੰ ਬੇੜੀਆਂ ਮਿਲੀਆਂ?
ਮੈਂ ਕੋਈ ਕਿੱਥੇ ਬੇੜੀਆਂ ਦੱਸੋ ਇੱਥੇ? ਆਹ ਲੋਕ ਵਿਚਾਰੇ ਮੋਟਰਸਾਈਕਲਾਂ ਤੇ ਤੁਰ ਕੇ ਲੰਘਦੇ ਨੇ, ਕੀ ਹਾਲਾਤ ਨੇ ਲੋਕਾਂ ਦੇ? ਇਹ ਲੋਕ ਮਜਬੂਰ ਨੇ। ਇਹ ਯੋਧੇ ਨੇ।
ਤੁਹਾਨੂੰ ਬੇੜੀਆਂ ਨਹੀਂ? ਇੱਕ ਮਿੰਟ,
ਦੱਸੋ, ਅੱਜ ਤੋਂ 5 ਮਹੀਨੇ ਪਹਿਲਾਂ ਜੰਗ ਲੱਗਿਆ, ਇਹਨਾਂ ਲੋਕਾਂ ਦਾ ਮੈਂ ਅੱਖਾਂ ਨਾਲ ਵੇਖਿਆ, ਟਰਾਲੀਆਂ ਤੇ ਟਰੈਕਟਰਾਂ ਤੇ ਰਿਸ਼ਤੇਦਾਰਾਂ ਦਾ ਟਰੈਕਟਰ ਟਰਾਲੀ ਜਿਹਨਾਂ ਕੋਲ ਨਹੀਂ ਸੀ ਮੰਗਾਏ, ਉਹਨਾਂ ਸਮਾਨ ਚੁੱਕ ਕੇ ਖੜਿਆ ਸਾਰਾ, ਪਿੱਛੇ ਪਿੱਛੇ ਸਮਾਨ ਖੜਿਆ।
ਅੱਛਾ, ਹਾਂਜੀ, ਹਾਂ ਹਾਂ ਜੀ,
ਉਹ ਜਦੋਂ ਵਾਪਸ ਲੈ ਕੇ ਆਏ ਮਹੀਨੇ ਡੇਢ ਮਹੀਨੇ ਬਾਅਦ, ਉਹ ਸਮਾਨ ਅੱਧਾ ਰਹਿ ਗਿਆ।
ਤੇ ਹੁਣ ਅੱਛਾ ਜੀ,
ਲੋਕਾਂ ਨੇ ਮੈਂ ਡੰਗਰ ਵੇਚਦੇ ਵੇਖੇ ਇੱਥੇ ਵੀ ਯਾਰ ਜੰਗ ਲੱਗ ਜਾਣੀ ਹੈ, ਜਿੰਨੇ ਪੈਸੇ ਵੱਟਦੇ ਵੱਟ ਲਓ। ਲੱਖ ਲੱਖ ਦੀ ਮੱਝ ਲੋਕਾਂ 50-50 ਹਜ਼ਾਰ ਚ ਵੇਚੀ ਇੱਥੇ, ਤੇ ਵਪਾਰੀਆਂ ਨੇ ਧੂੜਾਂ ਉਡਾਈਆਂ।
2023 ਦੀ ਗੱਲ ਕਰਦੇ ਹੋ?
ਆ ਹੁਣ ਦੀ ਹੁਣ 2025 ਦੇ ਵਿੱਚ ਜੰਗ ਲੱਗਿਆ ਜਦੋਂ ਜੀ ਆ ਜੰਗ ਵਾਰੀ ਦੀ ਗੱਲ ਕਰ ਰਿਹਾ ਮੈਂ, ਤੇ ਜੰਗ ਵਾਲਾ ਤਾਂ ਸਿਆਪਾ ਨਿਬੜਿਆ ਨਹੀਂ, ਉਹ ਲੋਕ ਪੈਰਾਂ ਸਿਰ ਹੋਏ ਨਹੀਂ, ਤੇ ਆ ਸਤਲੁਜ ਨੇ ਮਾਰ ਪਾਤੀ।
ਜੰਗ ਦੀ ਗੱਲ ਕਰਦੇ ਹੋ? ਜੰਗ ਦੀ ਗੱਲ ਕਰ।
ਆ ਸਤਲੁਜ ਦੀ ਕਿੱਡੀ ਵੱਡੀ ਮਾਰ ਆ, ਕਿੰਨਾ ਪਾਣੀ ਆਇਆ। ਇਹ ਪਾਣੀ ਡ੍ਰੌਪ ਕਰੀ ਰੱਖਦੇ ਪਹਿਲੋਂ ਹੌਲੀ ਹੌਲੀ, ਸ਼ੁਰੂ ਚ ਇਹਨੂੰ ਪਤਾ ਸੀ ਆਉਣਾ।
ਚਲੋ ਚਲੋ,
ਇਹ ਯਕਦਮ ਕਿਉਂ ਪਾਣੀ ਛੱਡਦੇ ਨੇ? ਅਸੀਂ 1.5 ਲੱਖ ਛੱਡ ਰਹੇ, ਕਿਉਂ 1.5 ਲੱਖ ਇੱਕ ਵਾਰੀ ਛੱਡਦੇ ਨੇ? ਉਹਨੂੰ ਹੌਲੀ ਹੌਲੀ ਛੱਡੀ ਚੱਕਣ। ਜੇ ਪਤਾ ਸਾਡੇ ਕੋਲ 50,000 ਕਿਊਸਕ ਆ ਗਿਆ ਤਾਂ 50,000 ਨੂੰ ਗਾਂਹ ਛੱਡ ਦੋ, ਸਾਡੇ ਕੋਲ 75,000 ਆ ਗਿਆ ਤਾਂ 75,000 ਨੂੰ।
ਜੀ
ਇਹ ਪਹਿਲਾਂ ਡਾਬ ਲਾਉਂਦੇ ਨੇ, ਪੌਂਗ ਡੈਮ ਤੇ ਲਾਤੀ ਜੀ, ਅਸੀਂ ਹਰੀ ਤੇ ਲਾਤੀ ਜੀ, ਅਸੀਂ ਉੱਥੇ ਭਾਖੜਾ ਤੇ ਲਾਤੀ, ਤੇ ਫਿਰ ਯਕਦਮ ਲੋਕਾਂ ਨੂੰ ਡੋਬ ਦਿੰਦੇ ਨੇ।
ਜੀ।
ਇਹਨਾਂ ਦਾ ਇਹ ਸਿਰਫ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਰਲੀ ਹੋਈ ਆ। ਪੰਜਾਬ ਦਾ ਝੋਨਾ ਨਹੀਂ ਚੁੱਕਣਾ ਇਹਨਾਂ ਨੇ। ਪੰਜਾਬ ਦਾ ਝੋਨਾ ਸਰਦਾਰ ਜੀ ਨੇ ਮਾਰਨਾ ਹੈ, ਇਹਨਾਂ ਨੇ ਪੰਜਾਬ ਨੂੰ ਡੁੱਬ ਕੇ ਮਾਰਨਾ ਹੈ। ਤਾਂ ਕਹਿੰਦੇ ਨੇ ਜ਼ਮੀਨਾਂ ਤੇ ਕਬਜ਼ਾ ਕਰ ਲਈਏ, ਅੰਬਾਨੀ ਅਡਾਨੀ ਨੂੰ ਜ਼ਮੀਨ ਦੇ ਦਈਏ ਸਾਰੀ ਖੋਹ ਕੇ, ਤੇ ਜ਼ਿਮੀਂਦਾਰ ਆਰਥਿਕ ਪੱਖੋਂ ਇੰਨਾ ਡਾਊਨ ਹੋ ਜੇ ਕਿ ਜ਼ਿਮੀਂਦਾਰ ਹੱਥ ਖੜੇ ਕਰ ਜੇ ਕਿ ਮੈਂ ਜ਼ਮੀਨ ਛੱਡਣ ਨੂੰ ਤਿਆਰ ਹਾਂ, ਤੇ ਅੰਬਾਨੀ ਅਡਾਨੀ ਨੂੰ ਦਈਏ।
ਜੀ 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 ਜੀ
ਇਹ ਤਾਂ ਜਾਣ ਬੁੱਝ ਕੇ ਇਹਦਾ ਸਿਆਸਤ ਹੈ ਜੀ। ਪਾਣੀ ਕਿੱਥੋਂ ਆਉਂਦਾ? ਪਾਣੀ ਇਹਨਾਂ ਨੇ ਜੇ ਪਾਣੀ ਆਉਂਦਾ ਹੈ, ਮੰਨ ਲਾ ਪਾਣੀ ਮੀਂਹ ਪਿਆ, ਯਕਦਮ ਤਾਂ ਨਹੀਂ ਪਾਣੀ ਖੜਾ ਹੋ ਗਿਆ 2.5 ਲੱਖ ਉੱਥੇ, ਜਿਵੇਂ ਜਿਵੇਂ ਆਉਂਦਾ ਉਹਨੂੰ ਗਾਂਹ ਕੱਢਿਆ ਜਾਵੇ।
ਜੀ ਜੀ, ਬਿਲਕੁਲ।
ਭਰਾ ਜੀ, ਜਿਸ ਤਰ੍ਹਾਂ ਦੂਜੇ ਇਲਾਕੇ ਦੇ ਵਿੱਚ bhagwant mann ਗਿਆ ਸੀ, ਕਹਿੰਦੇ ਵੀ ਮੈਂ ਤਾਂ ਇੱਥੇ ਆਪਣਾ ਜਹਾਜ਼ ਛੱਡ ਕੇ ਚੱਲਿਆ ਲੋਕਾਂ ਨੂੰ ਕੋਈ ਲੋੜਾਂ ਪੂਰੀਆਂ ਕਰਨ ਵਾਸਤੇ।
ਇੱਥੇ ਦੱਸੋ ਜਹਾਜ਼ ਉਤਰੇਗਾ? ਤਾਰਾਂ ਨੀਵੀਆਂ ਨੇ, ਦਰਖਤ ਨੇ, ਇੱਥੇ ਜਹਾਜ਼ ਕਿ ਕਿਹਨੂੰ ਕੱਢੇਗਾ? ਆ ਬੰਦੇ ਵਿੱਚ ਦੱਸੋ ਜਹਾਜ਼ ਕਿਹਨੂੰ ਕੱਢੇਗਾ?
ਹਾਂਜੀ ਸਾਹਿਬ, ਇੱਕ ਇਹ ਪਲੀਜ਼ ਇੱਕ ਸਾਡੀ ਰਿਕੁਐਸਟ ਆ ਕਿ ਤੁਸੀਂ ਲਾਈਵ ਨਹੀਂ ਚਲਾ ਰਹੇ, ਜਾਂ ਤਾਂ ਤੁਸੀਂ ਲਾਈਵ ਦਿਖਾਓ ਹਨਾ, ਸਿੱਧਾ ਪ੍ਰਸਾਰਣ ਹੋਵੇ। ਕੀ ਹੁੰਦਾ, ਤੁਸੀਂ ਇਹ ਪਾਰਟ ਵਿੱਚੋਂ ਕੋਈ ਨਾ ਕੋਈ ਵੀਡੀਓ ਦੇ ਡਿਲੀਟ ਕਰ ਦਿੰਦੇ ਆ।
ਬਣਾ ਕੇ ਪਾਵਾਂਗੇ। ਨਹੀਂ ਵੀਰੇ, ਬਣਾ ਕੇ ਪਾਵਾਂਗੇ।
ਕੀ ਹੁੰਦਾ ਐਕਚੁਅਲ ਚ, ਮੇਰੀ ਪ੍ਰਸ਼ਾਸਨ ਨੂੰ ਕੀ ਬੇਨਤੀ ਆ, ਉਦੋਂ ਪ੍ਰਸ਼ਾਸਨ ਦੇ ਇੱਥੇ ਆਇਆ ਆਉਣ ਦਾ ਕੋਈ ਫਾਇਦਾ ਨਹੀਂ ਜਦੋਂ ਪਾਣੀ ਸਿਰੋਂ ਲੰਘ ਗਿਆ। ਹੁਣ ਨੁਕਸਾਨ ਜ਼ਿਆਦਾ ਹੋ ਗਿਆ। ਚਲੋ ਜੇਕਰ ਉਹਨਾਂ ਦੀ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹ ਪੁਲਿਸ ਦਾ ਬੰਦਾ ਆ, ਠੀਕ ਆ। ਜਿਹੜੀ ਇੱਥੇ ਜੇਕਰ ਆਪਾਂ ਸੈਂਟਰ ਲੈਵਲ ਦੀ ਗੱਲ ਕਰੀਏ ਤਾਂ ਇੱਥੇ ਆਰਮੀ ਦੇ ਟਿਕਾਣੇ ਵੀ ਹੈਗੇ ਆ, ਆਰਮੀ ਦੀ ਚੌਂਕੀਆਂ ਉਹ ਵੀ ਡੁੱਬ ਰੱਖੀਆਂ ਆ। ਕੀ ਗੱਲ ਆ, ਸੈਂਟਰ ਸਰਕਾਰ ਨੂੰ ਨਹੀਂ ਹੈਗਾ? ਜਦੋਂ ਹੜ੍ਹ ਪੀੜਤ ਆਉਂਦਾ ਆ, ਕਹਿੰਦੇ 50% ਕੰਟਰੀਬਿਊਸ਼ਨ ਹੁੰਦਾ ਆ ਸੈਂਟਰ ਗਵਰਨਮੈਂਟ ਦਾ ਤੇ 50% ਪੰਜਾਬ ਸਰਕਾਰ ਦਾ ਹੁੰਦਾ ਹੈ। ਜਦੋਂ ਉਹ ਜਿਹੜੇ ਬਜਟ ਆਉਂਦੇ ਆ, ਫੰਡਸ ਆਉਂਦੇ ਆ, ਪਿੱਛੇ ਜਾ ਕੇ ਬਜਟ ਆਇਆ ਸੀ ਦਰਿਆ ਦਾ, ਠੀਕ ਹੈ ਜੀ, ਜੋ ਦਰਿਆ ਹੈਗਾ ਹੁਸੈਨੀ ਵਾਲਾ ਬਾਰਡਰ ਦੇ ਨਾਲ, ਉਹ ਸਫਾਈ ਵਾਸਤੇ ਆਇਆ ਸੀਗਾ। ਕੀ ਇਹਨਾਂ ਨੇ ਮਗਰ ਮੁਆਇਨਾ ਕੀਤਾ ਕਿ ਜਿੰਨਾ ਬਜਟ ਆਇਆ ਸੀ ਉਹ ਸਾਰਾ ਇਹਨਾਂ ਲਾਇਆ ਆ? ਠੀਕ ਆ। ਇੱਥੇ ਬਜਟ ਆਇਆ ਜਿਹੜੀ ਉਹ ਪਿੱਛੇ ਹਜ਼ਾਰਾਂ ਪਿੰਡ, ਹਜ਼ਾਰੇ ਪਿੰਡ ਵਾਲੀ ਜਿਹੜੇ ਲਾਸਟ ਟਾਈਮ 2023 ਦੇ ਵਿੱਚ ਪਾਣੀ ਆਉਂਦਾ ਆ, ਉਹ ਲਿੰਕ ਟੁੱਟ ਗਿਆ ਸੀਗਾ। ਉਹਨੂੰ ਆਰਸੀਸੀ ਕਰਨ ਲਈ ਇਹਨਾਂ ਨੇ ਕਾਗਜ਼ਾਂ 'ਚ ਆਰਸੀਸੀ ਵਿਖਾਇਆ ਹੋਇਆ ਆ। ਪਿੱਛੇ ਜਾ ਕੇ ਡੀਸੀ ਮੈਡਮ ਆਪ ਵੀ ਆਉਂਦੇ ਰਹੇ ਆ। ਹਾਂਜੀ, ਜਿਹੜੇ ਮਾਨਯੋਗ ਡੀਸੀ ਮੈਡਮ ਹੈਗੇ ਆ, ਉਹ ਆਪ ਵੀ ਆਉਂਦੇ ਰਹੇ ਆ, ਪਰ ਉਹਨਾਂ ਨੇ ਕੋਈ ਨਹੀਂ, ਉਹਨਾਂ ਨੇ ਹੁਣ ਜਦੋਂ ਮੁਸੀਬਤ ਆਈ ਉਦੋਂ ਆ ਰਹੇ ਆ। ਬੇਨਤੀ ਇਹ ਆ ਕਿ ਚਲੋ ਠੀਕ ਆ, ਜਾਂ ਤਾਂ ਇਹਦੇ ਜਿਹੜੇ ਲੋਕ ਇੱਥੇ ਵਸ ਰਹੇ ਇਹਨਾਂ ਨੂੰ ਡੁੱਬਣ ਦੋ, ਮਰਨ ਦੋ। ਇਹਨਾਂ ਲੋਕਾਂ ਨੂੰ ਜਦੋਂ ਆਪਦੀ ਜਾਨ ਦੀ, ਆਪਦੀ ਵੋਟ ਦੀ ਵੈਲਿਊ ਪਤਾ ਲੱਗੇਗੀ ਨਾ, ਇਹ ਆਪੇ ਇਕੱਠੇ ਹੋਣਗੇ। ਇਹਨਾਂ ਨੂੰ ਐ ਹੋਊਗਾ ਨਹੀਂ ਯਾਰ ਆਪਾਂ ਧੜੇ ਬਾਜੀ ਨਹੀਂ ਬਣਾਉਣਾ, ਆਪਾਂ ਕਾਂਗਰਸੀ, ਬੀਜੇਪੀ, ਅਕਾਲੀ ਜਾਂ ਆਪਾਂ ਪਾਰਟੀ ਬਾਜੀ, ਆਮ ਆਦਮੀ ਪਾਰਟੀਆਂ 'ਚ ਬਾਅਦ 'ਚ ਵੜਦੇ ਫਿਰਾਂਗੇ। ਪਹਿਲਾਂ ਜਿਹੜਾ ਆਪਣਾ ਹੱਕ ਹੈਗਾ ਆਪਾਂ ਇਕੱਠੇ ਹੋ ਕੇ ਲੈ ਲਈਏ, ਆਪਦਾ ਹੱਕ ਲੜ ਕੇ ਮੰਗ ਲਈਏ। ਯਾਰ ਬਾਅਦ 'ਚ ਲੜਦੇ ਫਿਰਾਂਗੇ ਇੱਕ ਦੂਜੇ ਨਾਲ। ਠੀਕ ਆ, ਸਾਰੇ ਜਿੰਨੇ ਵੀ ਇੱਥੇ ਪੰਚਾਇਤਾਂ, ਇੱਥੇ 12-13 ਪੰਚਾਇਤਾਂ ਬਣ ਜਾਂਦੀਆਂ, ਠੀਕ ਆ, ਪੰਚਾਇਤਾਂ ਹੈਗੀਆਂ ਆ, 7-8 ਹਜ਼ਾਰ ਵੋਟ ਹੈਗੀ ਆ। ਇਹ ਸਾਰੇ ਮੁੱਦਾ ਉਠਾਉਣ ਤੱਕ ਕੀ ਨਹੀਂ ਹੋ ਸਕਦਾ? ਕੀ ਗੱਲ, ਉਹ ਪੁਲ ਆਰਸੀਸੀ ਨਹੀਂ ਹੋ ਸਕਦਾ? ਸਾਰਾ ਜਿਹੜਾ ਪਿੰਡ ਰਾਜੋਕੇ ਗੱਟੀ ਵਾਲਾ ਪੁਲ ਹੈਗਾ ਬਿਲਕੁਲ ਡਾਊਨ ਹੈਗਾ ਆ, ਉਹ ਉੱਚਾ ਨਹੀਂ ਕੀਤਾ ਜਾ ਸਕਦਾ ਤਾਂ ਲੋਕਾਂ ਨੂੰ ਜਿਹੜਾ ਇੱਕ ਰਸਤਾ ਮਿਲ ਸਕੇ ਆਉਣ ਜਾਣ ਲਈ, ਆਵਾਜਾਈ ਲਈ? ਠੀਕ ਆ। ਤੇ ਇੱਕ ਇਹ ਆ ਕਿ ਜ਼ਿਕਰ ਕਹਿੰਦੇ ਨੇ ਸੀ ਪ੍ਰਸ਼ਾਸਨ ਨੂੰ ਭੇਜੋ,
ਤੁਸੀਂ ਐਮਐਲਏ ਭੁੱਲਰ ਨੂੰ ਪਹੁੰਚ ਕੀਤੀ ਸੀਗੀ?
ਭੁੱਲਰ ਨੂੰ ਸਾਹਿਬ ਇੱਥੇ ਆਏ ਆ, ਹਾਲਾਤ ਮੌਜੂਦਾ ਵੇਖ ਕੇ ਗਏ ਆ। ਅੱਜ ਹੁਣ ਜਦੋਂ ਪਾਣੀ ਆ ਚੁੱਕਿਆ ਆ, ਜਦੋਂ ਪਾਣੀ ਸਾਰਾ ਕੁਝ ਤੋੜਤਾ, ਲੋਕਾਂ ਦੇ ਲੰਘਣ ਦਾ ਰਸਤਾ ਨਹੀਂ ਰਹਿ ਗਿਆ। ਮੇਰੀ ਇੱਕੋ ਬੇਨਤੀ ਆ, ਜਿੰਨੇ ਵੀ ਲੀਡਰ ਆ ਜਿਹੜੇ ਹੁਣ ਆ ਰਹੇ ਆ, ਜਿੰਨੇ ਵੀ ਮਾਣਯੋਗ ਅਫਸਰ ਹੈਗੇ ਨੇ, ਡੀਸੀ ਸਾਹਿਬ, ਏਡੀਸੀ ਜਿੰਨੇ ਵੀ ਹੈਗੇ ਆ, ਉਹ ਕੁਝ ਨਾ ਕਰਨ, ਇਹਨਾਂ ਨੂੰ ਡੁੱਬਣ ਮਰਨ ਦੇਣ। ਬਸ ਜਸਟ ਜਦੋਂ ਆਉਂਦੇ ਨੇ ਪਿੱਛੋਂ ਹੁਸੈਨੀ ਵਾਲਾ ਬਾਰਡਰ ਸਮਾਧਾਂ ਤੋਂ, ਜਿੱਥੇ ਸ਼ਹੀਦ ਭਗਤ ਸਿੰਘ ਉਹਨਾਂ ਦੀ ਸਮਾਧਾਂ ਆ, ਉੱਥੋਂ ਨਾ ਵਾਪਸੀ ਕਰਨ, ਇੱਥੇ ਆਉਣ, ਆਪਦੀਆਂ ਗੱਡੀਆਂ ਰੋਕਣ। ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ, ਇੱਧਰ ਦਿਖਾਣਾ ਮਾੜਾ ਜੀ, ਆ ਜੋ ਪਾਣੀ ਦਾ ਵਹਾਅ ਹੈਗਾ, ਜੋ ਪਾਣੀ ਦਾ ਫਲੋ ਆ, ਜਿੱਥੇ ਟਰਾਲੀ ਫਸ ਰੱਖੀ ਹੈ, ਲੋਕ ਸਿੰਗਲ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕੋਈ ਵੀ। ਬਸ ਇੱਕੋ ਬੇਨਤੀ ਆ, ਉਹ ਜਿੰਨੇ ਵੀ ਜਿਹੜੇ ਫੀਮੇਲ ਹੈਗੇ ਅਫਸਰ, ਉਹਨਾਂ ਨੂੰ, ਕਿਉਂਕਿ ਸਾਡੀਆਂ ਵੀ ਫੀਮੇਲ ਇੱਥੋਂ ਜਿਹੜੇ ਲੇਡੀਜ਼ ਹੈਗੀਆਂ ਆ, ਆਪਦੇ ਬੱਚਿਆਂ ਨੂੰ ਮੋਢਿਆਂ ਤੇ ਚੱਕ ਕੇ, ਜਿਹੜੇ ਜੈਂਟਸ ਹੈਗੇ ਆ, ਆਪਦੇ ਬੱਚਿਆਂ ਨੂੰ ਮੋਢੇ ਤੇ ਚੱਕ ਕੇ ਆਪਦਾ ਰਾਸ਼ਨ ਬਚਾਉਣ ਖਾਤਰ ਚੱਕ ਕੇ ਲੰਘੀ ਜਾਂਦੇ ਆ। ਇੱਧਰ ਦਿਖਾਣਾ ਵੀਰੇ ਮਾੜਾ ਜਿਹਾ, ਇਹ ਲੰਘ ਰਹੇ ਆ। ਉਹਨਾਂ ਨੂੰ ਇੱਕੋ ਬੇਨਤੀ ਆ, ਪਿਛਾਂ ਨਾ ਗੱਡੀਆਂ ਰੋਕਣ, ਇੱਥੇ ਗੱਡੀਆਂ ਲਿਆ ਕੇ ਤੁਰ ਕੇ ਲੰਘ ਕੇ ਦਿਖਾ ਦੇਣ ਬਸ। ਇੱਕ ਵਾਰੀ ਤੁਰ ਕੇ ਐ ਨੂੰ ਲੰਘ ਜਾਣ, ਇੱਕ ਵਾਰ ਵਾਪਸੀ ਬਿਨਾਂ ਕੋਈ ਸਹਾਰਾ ਲਏ ਤੁਰ ਕੇ ਵਾਪਸੀ ਆ ਜਾਣ। ਜਿੰਨੇ ਲੀਡਰ ਆ, ਜਿਹੜੇ ਸਾਬਕਾ ਆ, ਮੌਜੂਦਾ ਆ, ਜਿੰਨੇ ਮਾਣਯੋਗ ਅਫਸਰ ਹੈਗੇ ਆ, ਠੀਕ ਆ ਜੀ, ਸਾਰੇ ਤੁਰ ਕੇ ਲੰਘਣ ਤੇ ਤੁਰ ਕੇ ਵਾਪਸੀ ਆਉਣ, ਸਾਨੂੰ ਕੋਈ ਨਹੀਂ ਚਾਹੀਦਾ।
ਹੁਣ ਤੱਕ ਵੀਰ ਹੁਣ ਤੱਕ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਕੋਈ?
ਪ੍ਰਸ਼ਾਸਨ ਪਹੁੰਚਿਆ ਹੋਇਆ ਹੈ। ਹੁਣ ਸਰ ਪ੍ਰਸ਼ਾਸਨ ਪਹੁੰਚਣ ਦਾ ਕੀ ਫਾਇਦਾ? ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਸਰਕਾਰਾਂ ਦਾ ਬੱਧਿਆ ਆ, ਸਰਕਾਰਾਂ ਜਿਵੇਂ ਕਹਿੰਦੀਆਂ ਉਵੇਂ ਕਰ ਦਿੰਦਾ ਆ, ਠੀਕ ਆ। ਹੁਣ ਆਉਣ ਦਾ ਫਾਇਦਾ ਕੀ ਆ?
ਤੁਹਾਡੀ ਹੈਲਪ ਹੋਈ ਕੁਛ ਹੁਣ?
ਹੈਲਪ ਪ੍ਰਸ਼ਾਸਨ ਦੇਖੋ ਮੈਡੀਸਿਨ ਦੇ ਰਹੇ ਆ, ਪਰ ਹੈਲਪ ਜੇਕਰ ਉੱਤੇ ਕਿਆ ਹੁਣ ਫਾਇਦਾ, ਜਦੋਂ ਲੋਕਾਂ ਦੇ ਜਿਹੜੇ ਇੱਕੋ ਇੱਕ ਇਨਕਮ ਸੋਰਸ ਸੀਗਾ, ਜਿਹੜੀ ਫਾਰਮਿੰਗ ਸੀਗੀ, ਫਾਰਮਿੰਗ ਸਾਰੀ ਤਬਾਹ ਹੋ ਗਈ। ਇੱਕ ਬੰਦਾ ਸ਼ਹਿਰ ਦੇ ਵਿੱਚ 10 ਲੱਖ, 20 ਲੱਖ, 50 ਲੱਖ ਲਾ ਕੇ ਬੈਠਾ ਆ ਤੇ ਉਹਦਾ ਜੇਕਰ ਬਿਜ਼ਨਸ ਤਬਾਹ ਹੋ ਜਾਂਦਾ ਆ, ਉਹਦੇ ਕੋਲ ਕੋਈ ਹੋਰ ਸੋਰਸ ਨਹੀਂਗਾ, ਤੁਸੀਂ ਦੱਸੋ ਕਿੱਧਰ ਜਾਊਗਾ ਜੀ ਉਹ?
ਤੁਹਾਨੂੰ ਮੁਆਵਜ਼ਾ ਮਿਲਦਾ ਸਰਕਾਰ ਤੋਂ ਕੋਈ?
ਸਰਕਾਰ ਤੋਂ ਇੱਕ ਦਵਾਨੀ ਦਾ, ਮੈਨੂੰ ਇੱਥੇ 6 ਸਾਲ ਹੋ ਗਏ ਸਟੇ ਕਰਦੇ ਨੂੰ, ਠੀਕ ਆ ਜੀ।
ਜੀ।
ਮੈਂ 2020 ਦੇ ਵਿੱਚ ਉਰੇ ਆਇਆ ਸੀਗਾ।
ਅੱਛਾ।
ਹਾਂਜੀ, ਤੇ 2023 ਦੇ ਵਿੱਚ ਪਾਣੀ ਵੇਖਿਆ, 19 ਅਗਸਤ, ਇਹ ਅਗਸਤ ਮੰਥ 'ਚ ਹੀ ਆਇਆ ਸੀਗਾ।
ਹਾਂ ਹਾਂ।
2023 'ਚ ਦੇਖਿਆ, ਉਹ ਤੋਂ ਬਾਅਦ ਹੁਣ ਦੇਖ ਰਿਹਾ ਆ। ਪਿਛਲੇ 2-3 ਸਾਲਾਂ ਦੇ, ਯਾਨੀ ਕਿ ਮੈਨੂੰ 6 ਸਾਲ ਹੋ ਗਏ, ਤਾਂ 2020 ਨੂੰ 23 ਨੂੰ ਲੈ ਕੇ ਤਾਂ ਹੁਣ ਜਿਹੜਾ ਹੈਗਾ 2 ਸਾਲਾਂ ਬਾਅਦ ਜਿਹੜਾ ਪਾਣੀ ਆਇਆ ਹੈ, ਤੁਸੀਂ ਦੱਸੋ ਇਹਨਾਂ ਦੀ ਜਿਹੜੀ ਹੈਗੀ ਆ ਇਕਨੋਮਿਕ ਜਿਹੜੀ ਹਾਲਤ ਹੈਗੀ ਇਹਨਾਂ ਦੀ, ਉਹ ਕਿੱਥੇ ਜਾਊਗੀ?
ਚਲੋ ਠੀਕ ਹੈ ਭਰਾ ਜੀ, ਮਿਹਰਬਾਨੀ।
ਹਾਂਜੀ, ਪ੍ਰਸ਼ਾਸਨ ਵੱਲੋਂ ਮਿਲ ਰਹੀ ਹੈ ਹੈਲਪ, ਡਿਊਟੀਆਂ ਲੱਗੀਆਂ ਆ, ਜਿਹੜੇ ਵਿਚਾਰੇ ਮੁਲਾਜ਼ਮ ਹੈਗੇ ਆ ਸਰਕਾਰੀ, ਉਹ ਇਹਨਾਂ ਦੇ ਜਿਹੜਾ ਇਹਨਾਂ ਦੇ ਉੱਪਰ ਹੈਗੇ ਆ ਹੈੱਡ, ਜਿਹੜੇ ਮੁੱਖ ਅਫਸਰ ਹੁੰਦੇ ਆ, ਜਿਹਨਾਂ ਅਗਰ ਡਿਊਟੀਆਂ ਲਾਉਣਾ, ਜਿਹੜਾ ਭੇਜਣਾ ਹੁੰਦਾ, ਖੁਦ ਇੱਥੇ ਆਉਣ, ਖੁਦ ਫੇਸ ਕਰਨ, ਟਰੈਕਟਰਾਂ ਦੇ ਨਾ ਚੜ ਕੇ ਆਉਣ, ਵੱਡੀਆਂ 4x4 ਗੱਡੀਆਂ ਦੇ ਨਾ, ਬਲੈਰੋ ਗੱਡੀਆਂ ਦੇ ਜੋ ਸਰਕਾਰ ਵੱਲੋਂ ਮਿਲੀਆਂ ਉਹਨਾਂ ਦੇ ਨਾ ਆਉਣ, ਇੱਥੇ ਆਉਣ। ਇੱਥੇ ਆਉਣਾ ਪਿੰਡਾਂ ਦੇ ਵਿੱਚ ਜਿਹੜੇ ਸਰਾਊਂਡਿੰਗ ਹੁਸੈਨੀਵਾਲਾ ਬਾਰਡਰ ਪਾਰ ਕਰਕੇ ਜਿਹੜੇ 12-13 ਪਿੰਡ ਆ, ਪਿੰਡ ਰਾਜੋ ਗੱਟੀ ਜਾਣ, ਪਿੰਡ ਟਿੰਡੀ ਵਾਲਾ ਜਾਣ, ਪਿੰਡ ਖੁੱਦਰ ਗੱਟੀ ਜਾਣ ਤੇ ਪਿੰਡ ਪਖੜੇ ਜਾ ਕੇ ਵੇਖਣ। ਉਹ ਹਜ਼ਾਰੇ ਤੋਂ ਪਿਛਾ ਪਿਛਾ ਪੁਲ ਤੋਂ ਵਾਪਸ ਨਾ ਮੁੜ ਕੇ ਜਾਣ, ਇੱਥੇ ਆਉਣ, ਗੱਡੀਆਂ ਲੈ ਕੇ ਨਾ ਆਉਣ। ਇੱਕ ਵਾਰ ਗੱਡੀਆਂ ਜਿੱਥੇ ਵੀ ਰੁਕਦੀਆਂ ਜਿੱਥੇ, ਉਹਨਾਂ ਨੂੰ ਫਿਰ ਪਤਾ ਲੱਗੂਗਾ ਵੀ ਕੀ ਚੀਜ਼ ਹੁੰਦੀ ਆ।
ਚਲੋ
ਗੱਡੀਆਂ ਲੈ ਕੇ ਆਉਣ, ਉਹਨਾਂ ਨੂੰ ਇਹ ਚੀਜ਼ ਫੇਸ ਕਰਨੀ ਪਏ ਵੀ ਹਾਂ ਯਾਰ ਅਸੀਂ ਗੱਡੀ ਲੈ ਕੇ ਆਏ ਹਾਂ, ਸਾਡੀ ਗੱਡੀ ਲੰਘ ਹੀ ਨਹੀਂ ਰਹੀ ਯਾਰ, ਤੇ ਇਹ ਵਿਚਾਰੇ ਕਿੱਦਾਂ ਲੰਘ ਰਹੇ ਆ।
ਚਲੋ ਠੀਕ ਹੈ, ਚਲੋ
ਮੈਂ ਇਹ ਚੀਜ਼ ਚਾਹੁੰਦਾ ਤੇ ਇਹ ਇੱਕ ਬੇਨਤੀ ਆ, ਇੰਨੀ ਸੰਗਤ ਸੁਣ ਰਹੀ ਆ, ਠੀਕ ਆ ਜੀ।
ਠੀਕ ਹੈ ਭਰਾ ਜੀ, ਠੀਕ ਹੈ ਭਰਾ ਜੀ,
ਜੇਕਰ ਤੁਸੀਂ ਜ਼ਮੀਰ ਜਾਗਦਾ ਤੁਹਾਡਾ ਵੀ, ਮਾਫ ਕਰਨਾ, ਗੁੱਸਾ ਨਾ ਕਰਨਾ ਮੇਰੀ ਗੱਲ ਦਾ, ਜੇ ਜ਼ਮੀਰ ਜਾਗਦਾ ਹੈ, ਇਹ ਪਾਰਟ ਕੱਟੇ ਹੋਣਾ ਜਿਹੜੀਆਂ ਮੈਂ ਗੱਲਾਂ ਬੋਲੀਆਂ ਆ।
ਠੀਕ ਹੈ ਜੀ।
ਆਪਾਂ ਨੂੰ ਕਿਸ ਤੋਂ ਕੋਈ ਡਰ ਨਹੀਂ, ਉਹ ਡਰ ਮਹਾਰਾਜ ਦਾ ਜਿਹਨੇ ਆਪਾਂ ਨੂੰ ਸਵਾਸ ਬਖਸ਼ੇ ਆ, ਠੀਕ ਆ ਜੀ, ਉਹਨੇ ਸਵਾਸ ਦਿੱਤੇ ਆ, ਆ ਦੇਹ ਵੀ ਆਉਂਦੀ ਹੈ, ਇਹ ਸਵਾਸ ਸਭ ਕੁਝ ਆਉਂਦਾ ਹੀ ਆ।
ਭੈਣੇ, ਕੀ ਰਾਸ਼ਨ ਚ ਕੀ ਮਿਲਿਆ ਤੁਹਾਨੂੰ ਫਿਰ?
ਇਹ ਰਾਸ਼ਨ ਚ ਥੋੜਾ ਥੋੜਾ ਸੌਦਾ ਹੈਗਾ ਏ, ਵੀ ਅਸੀਂ ਨਹੀਂ ਖੋਲ ਕੇ ਅਜੇ ਵੇਖਿਆ।
ਅੱਛਾ, ਕੀ ਕੀ ਦਿੱਤਾ ਨੇ?
ਪਤਾ ਨਹੀਂ ਆ।
ਆਹ ਵਾਲਾ ਆਟਾ ਹੈ
ਆਟਾ ਏ ਇੱਕ ਥੈਲੀ।
ਤੇ ਇੱਕ ਗੱਲ ਦੱਸਿਓ, ਤੁਸੀਂ ਕਿੰਨੇ ਮੈਂਬਰ ਹੈਗੇ ਹੋ ਪਰਿਵਾਰ ਚ?
ਅਸੀਂ ਹੈਗੇ 7 ਮੈਂਬਰ।
7 ਮੈਂਬਰ ਤੇ ਆਟਾ ਕਿੰਨਾ ਮਿਲਿਆ?
ਇਹ ਫਿਰ ਹੁਣ ਕੀ ਕਰੀਏ, 5 ਕਿਲੋ ਹੋਵੇ ਤਾਂ।
7 ਮੈਂਬਰ ਤੇ 5 ਕਿਲੋ ਆਟਾ ਦਿੱਤਾ ਹੈ, ਤੇ ਇਹਦਾ ਤੁਹਾਡਾ ਕਿੰਨਾ ਦੋ ਟਾਈਮ ਚੱਲੇਗਾ ਫਿਰ?
ਤੇ ਅਸੀਂ ਦਰਿਆ ਦੀ ਖੰਮ ਤੇ ਬੈਠੇ ਮਤਾਬ ਸਿੰਘ ਵਾਲੀ ਬਸਤੀ।
ਜੀ ਜੀ।
ਤੇ ਸਾਡੇ ਢਾਣੀ ਤੋੜੀ ਕੋਈ ਨਹੀਂ ਪਹੁੰਚਦਾ। ਇਹ ਤਾਂ ਮੇਰੀ ਕੁੜੀ ਇੱਥੇ ਜੱਲੋ ਕੇ ਆਏ, ਕੱਲ ਦੀ ਮੈਂ ਇੱਥੇ ਆਏ ਤੇ ਇੱਥੋਂ ਮੈਂ ਆਈ ਆ ਤੇ ਰਾਸ਼ਨ ਲੈ ਕੇ ਚੱਲੀ ਆਂ।
ਜੀ ਜੀ। ਅੱਛਾ, ਮਹਿਤਾਬ ਸਿੰਘ ਢਾਣੀ ਤੇ ਕੋਈ ਨਹੀਂ ਜਾਂਦਾ?
ਕੋਈ ਨਹੀਂ ਪਹੁੰਚਦਾ ਉੱਥੇ ਤੋੜੀ, ਕੋਈ ਨਹੀਂ ਅੱਪੜਨ ਦਿੰਦੇ ਪਿੰਡ ਵਾਲੇ, ਇੱਥੇ ਹੀ ਖੋਹ ਮੋ ਲੈਂਦੇ ਨੇ।
ਕਹਿੰਦੇ ਮਹਿਤਾਬ ਸਿੰਘ ਦੀ ਢਾਣੀ ਤੱਕ ਤਾਂ ਬੰਦਾ ਕੋਈ ਤੁਰ ਪਹੁੰਚਦਾ ਹੀ ਹੈਗਾ ਨਹੀਂ।
ਪਹੁੰਚਦਾ ਹੀ ਨਹੀਂ, ਕੋਈ ਵੀ ਰਾਸ਼ਨ ਆਵੇ ਤਾਂ ਨਹੀਂ ਪਹੁੰਚਦਾ।
ਭੈਣੇ, ਤੁਹਾਨੂੰ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਬੰਦੋਬਸਤ ਹੈ, ਪ੍ਰਬੰਧ ਕਿਵੇਂ ਲੱਗਦਾ?
ਸਾਨੂੰ ਕੋਈ ਸਮਝ ਨਹੀਂ ਆਉਂਦੀ ਭਗਵੰਤ ਮਾਨ ਨੇ ਤਾਂ ਕੁਛ ਭਗਵੰਤ ਮਾਨ ਨੂੰ ਪਾਈਆਂ ਨੇ।
ਵੋਟਾਂ ਕਿਹਨੂੰ ਪਾਈਆਂ ਜੀ? ਫਿਰ ਤੁਹਾਨੂੰ ਉਹ ਥੋੜੀ ਸਾਰ ਕਿਉਂ ਨਹੀਂ ਲੈਂਦਾ?
ਕੁਛ ਨਹੀਂ ਕਰਦਾ ਸਾਡੇ ਬਾਰੇ ਉਹਨੇ ਕੋਈ ਨਹੀਂ। ਇੱਥੇ ਝਾੜੂ ਝਾੜੂ ਹੋ ਗਈ ਵੋਟਾਂ ਦੀ ਖੇਰੀ ਵੀ ਝਾੜੂ ਨੂੰ ਵੋਟਾਂ ਦੇਣੀਆਂ ਨੇ।
ਜੀ। ਅੱਛਾ, ਝਾੜੂ ਝਾੜੂ ਕਰਤੀ।
ਤੇ ਝਾੜੂ ਝਾੜੂ ਕਰਤੀ ਸਾਰਿਆਂ ਨੇ ਤੇ ਝਾੜੂ ਵਾਲੇ ਕੁਛ ਨਹੀਂ ਕੀਤਾ ਸਾਡੇ ਬਾਰੇ ਤਾਂ।
ਜੀ। ਭੈਣੇ, ਗੱਲ ਦੱਸੀ ਵੀ ਭਗਵੰਤ ਮਾਨ ਦਾ ਚੌਥਾ ਸਾਲ ਚੱਲਦਾ ਹੈ, ਤੁਹਾਡੇ ਕੋਲ ਕਦੀ ਗੇੜਾ ਮਾਰਿਆ?
ਨਹੀਂ ਮਾਰਿਆ। ਅੱਜ ਕਹਿੰਦੇ ਪਏ ਨੇ ਬਾਰੇ ਕੇ ਆਉਣਾ ਹੈ, ਉਹਨੇ 1000 ਰੁਪਈਆ ਕਹਿ ਕੇ ਬੀਬੀਆਂ ਨੂੰ, ਉਹ ਵੀ ਨਹੀਂ ਦਿੱਤੇ।
ਉਹ ਵੀ ਡੁੱਬਣ ਤੇ, ਤੁਹਾਡੇ ਡੁੱਬਣ ਤੇ ਆਇਆ ਤੁਹਾਡੇ ਕੋਲ?
ਹਾਂ, ਡੋਬੇ ਵਾਸਤੇ ਆਇਆ ਹੈ।
ਪਹਿਲਾਂ ਕਦੀ ਨਹੀਂ ਆਇਆ?
ਨਹੀਂ ਕਦੀ ਵੀ ਆਇਆ। ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਸਾਡੇ ਘਰ ਬਰਬਾਦ ਹੋ ਗਏ।
ਜੀ
ਵੋਟਾਂ ਹੁਣ ਲੈਣ ਆਵਣ ਦੇ ਨਾ ਤੇ ਫੇਰ ਕਰ ਲਵਾਂਗੇ, ਫਿਰ ਛਿੱਤਰਾਂ ਦੀ ਘਾਟ ਹੀ ਏ ਆਪਾਂ ਤੇ ਇਹੀ ਏ ਬਸ।
ਜੀ। ਅੱਛਾ ਜੀ।
ਹਾਂ, ਹੋਰ ਹੁਣ ਛਿੱਤਰ ਹੀ ਠੋਕਣਾ ਨੇ ਜੇ ਵੋਟਾਂ ਲੈਣ ਆ ਗਿਆ ਤਾਂ ਮੁੜ।
ਠੀਕ ਹੈ, ਠੀਕ ਹੈ ਭੈਣ।
ਹਾਂ।
ਸੋ ਕੋਈ ਹਾਂਜੀ ਭੈਣ ਜੀ, ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣ, ਕਿਹੜੇ ਪਿੰਡੋਂ ਚੱਲ ਕੇ ਆਏ ਹੋ?
ਆ ਚੱਲੋ ਕੈਸੇ।
ਜੱਲੋਕੇ ਚੋਂ। ਤੇ ਭੈਣੇ, ਗੱਲ ਦੱਸੋ, ਤੁਹਾਡੀ ਕੋਈ ਸਾਰ ਲੈਣ ਆਇਆ, ਮਦਦ ਕਰਨ ਆਇਆ?
ਹਾਂ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਬੇਟਾ।
ਨਹੀਂ, ਕੋਈ ਨਹੀਂ ਆਇਆ ਮਦਦ ਕਰਨ, ਇੰਨਾ ਚਿਰ ਨਹੀਂ ਖਲੋੜਾ ਨਾ।
ਹਾਂਜੀ, ਕੋਈ ਨਹੀਂ ਆਇਆ? ਕਿਉਂ ਨਹੀਂ ਸਾਰ ਲੈਣ ਆਉਂਦੇ? ਤੁਹਾਡੀ ਵੋਟਾਂ ਕਿਹਨੂੰ ਪਾਈਆਂ ਤੁਸੀਂ?
ਵੋਟਾਂ ਇਹਨਾਂ ਨੇ ਪਾਏ ਨੇ ਜਿਹੜੇ ਸਰਕਾਰ ਜਿੱਤਦੀ, ਹੋਰ ਕਿਹਨਾਂ ਨੂੰ ਪਾਣੀ।
ਨਹੀਂ ਦੋਸਤੋ, ਅਸੀਂ ਅੱਜ ਪਹੁੰਚੇ ਸੀਗੇ ਸਰਹੱਦੀ ਇਲਾਕਾ ਪਿੰਡ ਜੱਲੋਕੀ ਫਿਰੋਜ਼ਪੁਰ ਸਰਹੱਦੀ ਇਲਾਕੇ ਦੇ ਵਿੱਚ, ਜਿੱਥੇ ਤਸਵੀਰਾਂ ਤੁਸੀਂ ਵੇਖੀਆਂ ਨੇ, ਲੋਕਾਂ ਦੇ ਨਾਲ ਗੱਲਬਾਤ ਸੁਣੀ, ਲੋਕ ਕਿੰਨੇ ਪਤੰਗ ਨੇ, ਪਰੇਸ਼ਾਨ ਨੇ। ਪਾਣੀ ਦੇ ਵਿੱਚ ਸਾਰੇ ਕਹਿੰਦੇ 18 ਪਿੰਡ ਇੱਥੋਂ ਦੇ ਡੁੱਬ ਚੁੱਕੇ ਹੈਗੇ ਨੇ। ਸੋ ਲੋਕਾਂ ਨੇ ਆਪਣੀ ਹੱਡ ਬੀਤੀ ਦੱਸੀ ਹੈ, ਕਹਿੰਦੇ ਵੀ ਅੱਜ ਤੱਕ ਪ੍ਰਸ਼ਾਸਨ, ਕਹਿੰਦੇ ਵੀ 5-7 ਦਿਨ ਤੋਂ ਪਾਣੀ ਇੱਥੇ ਆਇਆ ਸੀਗਾ, ਪਾਣੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਧਾ ਹੋਇਆ ਦਿਖਾਈ ਦੇ ਰਿਹਾ ਹੈਗਾ। ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਟਰਾਲੀ ਟਰੈਕਟਰ ਵੀ ਵਿੱਚ ਡਿੱਗ ਚੁੱਕਿਆ ਹੈ ਵਿੱਚ ਥੱਲੇ ਸੜਕ ਦੇ। ਸੋ ਲੋਕਾਂ ਦੀਆਂ ਜਿੰਨੀਆਂ ਵੀ ਗੱਲਾਂ ਲੋਕਾਂ ਨੇ ਬੋਲੀਆਂ ਹੈਗੀਆਂ ਨੇ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਲੋਕਾਂ ਨੇ ਸਰਕਾਰ ਦੀ ਸਾਰੀ ਪੋਲ ਖੋਲ ਕੇ ਰੱਖ ਦਿੱਤੀ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ।